ਚੋਰਾਂ ਨੂੰ ਜਿੱਦਾਂ ਹੁਣ ਪੁਲਿਸ ਜਿਹੜੀ ਆਪਣੀ ਇੱਥੇ ਨਹੀਂ ਹੈਗੀ, ਬਹੁਤਾ ਜ਼ਿਆਦਾ ਚਲੋ ਕੰਮ ਨਹੀਂ ਕਰਦੀ ਪਈ। ਮਤਲਬ ਚਲੋ 40-50 ਲੱਖ ਤੋਂ ਪਲੱਸ ਚਾਂਦੀ ਦਾ ਨੁਕਸਾਨ ਹੋਇਆ ਸਾਡਾ ਬਹੁਤ ਜ਼ਿਆਦਾ। 8-10 ਤੋਲੇ ਸੋਨਾ ਸੀਗਾ, ਮਤਲਬ ਕਿ 50-60 ਲੱਖ ਪਲੱਸ ਹੀ ਨੁਕਸਾਨ ਹੋਇਆ।
ਭਾਜੀ, ਸੁਨਿਆਰਿਆਂ ਨੂੰ ਹੀ ਜਲੰਧਰ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ, ਤੁਹਾਨੂੰ ਨੀ ਲੱਗਦਾ ਕਿ ਜਿਹੜੀ ਪੰਜਾਬ ਪੁਲਿਸ ਨਾਕਾਮ ਹੋ ਗਈ ਇਸ ਟਾਈਮ?
ਤੇ ਨਸ਼ੇੜੀਆਂ ਨੂੰ ਸਿਰਫ ਸੌਖਾ ਤਰੀਕਾ ਮਿਲ ਗਿਆ ਕਿ ਦੁਕਾਨ ਸੁਨਿਆਰੇ ਦੀ ਲੁੱਟੋ ਤੇ ਸੁਨਿਆਰੇ ਦੀ ਦੁਕਾਨ ਤੋਂ ਕੁਛ ਵੀ ਬੰਦੂਕ ਰੱਖ ਕੇ ਕੁਛ ਵੀ ਲੈ ਜਾਓ, 2 ਮਿੰਟ ਚ, 2 ਮਿੰਟ ਦਾ ਕੰਮ ਹੈ। ਉਹ 2:30 ਵਜੇ ਦਾ ਟਾਈਮ ਸੀ, ਉਹ ਆਪਣਾ ਕੰਮ।
ਉਦੋਂ ਤਾਂ ਸੋ ਜਾਂਦਾ ਬੰਦਾ।
ਹਾਂਜੀ।
ਤੇ ਇੱਥੇ ਪੁਲਿਸ ਵਗੈਰਾ ਵੀ ਗਸ਼ਤ ਕਰਦੀ ਕੋਈ ਰਾਤ ਨੂੰ?
ਪੀਸੀਆਰ ਗੱਡੀ ਕਦੀ ਕਦੀ ਆਉਂਦੀ ਹੁੰਦੀ ਆ, ਲੰਘਦੇ ਆ ਇੱਥੋਂ, ਪਰ ਰੋਜ਼ ਡੇਲੀ ਨਹੀਂ ਕੋਈ ਹੈ ਨਹੀਂ।
ਭਾਈ ਹੁਣੀ ਖੜੇ ਆ ਜਿਨ੍ਹਾਂ ਦੀ ਸ਼ਾਪ ਸੀਗੀ, ਕਾਫੀ ਜਿਹੜਾ ਨੁਕਸਾਨ ਉਹਨਾਂ ਦਾ ਹੋ ਚੁੱਕਿਆ। ਭਾਈ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਭਾਈ।
ਸੀ।
ਭਾਈ, ਕਿੰਨੇ ਵਜੇ ਦੀ ਜਿਹੜੀ ਵਾਰਦਾਤ ਸੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਭਾਈ, 2:30 ਵਜੇ ਦੀ ਵਾਰਦਾਤ ਆ ਔਰ ਮਤਲਬ ਕਿ ਸਾਨੂੰ 3:20 ਤੇ ਪਤਾ ਲੱਗਾ ਕਿ ਇੱਧਰ ਤੁਹਾਡੀ ਦੁਕਾਨ ਦਾ ਸ਼ਟਰ ਚੱਕਿਆ ਤੇ ਬਾਹਰ ਸਮਾਨ ਸਾਰਾ, ਮਤਲਬ ਕਿ ਸਾਰਾ ਸਮਾਨ ਖਾਲੀ, ਡੱਬੇ ਸਾਰੇ ਖਲਾਰਾ ਪਿਆ। ਅਸੀਂ ਭੱਜੇ ਆਏ ਆ, ਅਸੀਂ ਆ ਕੇ ਦੇਖਿਆ ਕਿ ਸਾਰਾ ਕੁਝ ਅੰਦਰੋਂ ਗਏ, ਅੰਦਰ ਵੜੇ ਆ, ਸਾਰਾ ਕੁਝ, ਸਾਰੇ ਡੱਬੇ ਖਾਲੀ, ਸਾਰਾ ਕੁਝ ਚਾਂਦੀ ਦਾ ਸਮਾਨ, ਮਤਲਬ ਚਲੋ 40-50 ਲੱਖ ਤੋਂ ਪਲੱਸ ਚਾਂਦੀ ਦਾ ਨੁਕਸਾਨ ਹੋਇਆ ਸਾਡਾ ਬਹੁਤ ਜ਼ਿਆਦਾ। ਸੋਨਾ ਵੀ ਸੀਗਾ, 8-10 ਤੋਲੇ ਸੋਨਾ ਸੀਗਾ, ਮਤਲਬ ਕਿ 50-60 ਲੱਖ ਪਲੱਸ ਹੀ ਨੁਕਸਾਨ ਹੋਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਕਿਸੇ ਰਾਹਗੀਰ ਦਾ ਫੋਨ ਆਇਆ ਕਿ ਬੱਬਰ ਭਾਜੀ ਆ ਤੁਹਾਡੀ ਦੁਕਾਨ ਨਾ ਸ਼ਟਰ ਚੱਕਿਆ ਤੇ ਤੁਸੀਂ ਪਹੁੰਚੋ, ਤੁਹਾਡਾ ਡੱਬੇ ਡੁੱਬੇ ਸਮਾਨ ਸਾਰਾ ਖਿਲਰਿਆ ਹੋਇਆ ਬਾਹਰ। ਅਸੀਂ ਭੱਜੇ ਆਏ, ਆਂਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਫੋਨ ਕੀਤਾ ਤੇ ਪੁਲਿਸ ਵੀ ਮੌਕੇ ਤੇ ਆ ਗਈ। ਚਲੋ ਸਾਰਾ ਮਤਲਬ ਕਿ ਅੱਗੋਂ ਉਹਨਾਂ ਨੇ ਕਾਰਵਾਈ ਸਾਰੀ ਸ਼ੁਰੂ ਕੀਤੀ ਹੋਈ ਆ।
ਭਾਜੀ, ਸੁਨਿਆਰਿਆਂ ਨੂੰ ਹੀ ਜਲੰਧਰ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ, ਤੁਹਾਨੂੰ ਨੀ ਲੱਗਦਾ ਕਿ ਜਿਹੜੀ ਪੰਜਾਬ ਪੁਲਿਸ ਨਾਕਾਮ ਹੋ ਗਈ ਇਸ ਟਾਈਮ?
ਸਰ, ਚਲੋ ਆਪਾਂ ਕਿਸੇ ਨੂੰ ਨਹੀਂ ਕੁਝ ਕਹਿੰਦੇ, ਆਪਾਂ ਕਹਿੰਦੇ ਹਾਂ ਕਿ ਇੱਕ ਤਾਂ ਸੋਨੇ ਚਾਂਦੀ ਦਾ ਭਾਅ ਤੇਜ਼ ਹੋਣ ਕਰਕੇ ਨਸ਼ੇੜੀਆਂ ਨੂੰ ਸਿਰਫ ਸੌਖਾ ਤਰੀਕਾ ਮਿਲ ਗਿਆ ਕਿ ਦੁਕਾਨ ਸੁਨਿਆਰੇ ਦੀ ਲੁੱਟੋ ਤੇ ਸੁਨਿਆਰੇ ਦੀ ਦੁਕਾਨ ਤੋਂ ਕੁਛ ਵੀ ਬੰਦੂਕ ਰੱਖ ਕੇ ਕੁਛ ਵੀ ਲੈ ਜਾਓ, 2 ਮਿੰਟ ਚ, 2 ਮਿੰਟ ਦਾ ਕੰਮ ਹੈ, ਮੋਟੇ ਪੈਸੇ ਵੱਟੇ ਜਾਂਦੇ ਹੋਣੇ ਆ, ਠੀਕ ਹੈ ਨਾ। ਚੋਰਾਂ ਨੂੰ ਜਿੱਦਾਂ ਹੁਣ ਪੁਲਿਸ ਜਿਹੜੀ ਆਪਣੀ ਇੱਥੇ ਨਹੀਂ ਹੈਗੀ, ਬਹੁਤਾ ਜ਼ਿਆਦਾ ਚਲੋ ਕੰਮ ਨਹੀਂ ਕਰਦੀ। ਵੈਸੇ ਤਾਂ ਪੁਲਿਸ ਅੱਜ ਬਹੁਤ ਟਾਈਮ ਸੇ ਸਭ ਮੌਕੇ ਤੇ ਪਹੁੰਚ ਗਈ, ਠੀਕ ਹੈ ਨਾ। ਉਹਦੇ ਨਾਲ ਇਹ ਹੈ ਕਿ ਜਿਹੜਾ ਚੋਰਾਂ ਦੇ ਹੌਸਲੇ ਬਹੁਤ ਬੁਲੰਦ ਹੋਏ।
ਤੇ ਮੌਕੇ ਤੇ ਸਰ ਇਹ ਹੁੰਦਾ ਕਿ ਮੌਕੇ ਤੇ ਜੀ ਪਹੁੰਚੀ ਆ ਕਿ ਚੋਰੀ ਹੋਣ ਤੋਂ ਪਹਿਲਾਂ ਹੀ ਜਿਹੜੀ ਚੋਰੀ ਚੱਲ ਰਹੀ ਆ ਉਦੋਂ ਪਹੁੰਚੇ ਫੇਰ ਫਾਇਦਾ ਨਾ ਉਹਦਾ। ਉਹ ਜਦੋਂ ਚੋਰੀ ਹੋ ਗਈ ਆ ਉਸ ਤੋਂ ਬਾਅਦ ਤਾਂ ਫਾਇਦਾ ਹੀ ਨਹੀਂ ਕੋਈ।
ਹਾਂਜੀ, ਉਹ ਤੁਹਾਡੀ ਗੱਲ ਸਹੀ ਹੈ, ਪਰ ਬਾਕੀ ਇਹ ਹੈ ਕਿ ਅਸੀਂ ਤਾਂ ਹੁਣ ਬੰਦਾ ਹਰ ਕੋਈ ਬੰਦਾ ਦੇਖਦਾ, ਅਸੀਂ ਘਰ ਵੀ ਬੈਠੇ ਕੇ ਰਾਤ ਨੂੰ ਕੈਮਰੇ ਦੇਖਦੇ ਰਹਿੰਦੇ ਹੁੰਦੇ ਆ। ਉਹ 2:30 ਵਜੇ ਦਾ ਟਾਈਮ ਸੀ, ਉਹ ਆਪਣਾ ਕੰਮ।
ਉਦੋਂ ਤਾਂ ਸੋ ਜਾਂਦਾ ਬੰਦਾ।
ਹਾਂਜੀ।
ਤੇ ਇੱਥੇ ਪੁਲਿਸ ਵਗੈਰਾ ਵੀ ਗਸ਼ਤ ਕਰਦੀ ਕੋਈ ਰਾਤ ਨੂੰ?
ਪੀਸੀਆਰ ਗੱਡੀ ਕਦੀ ਕਦੀ ਆਉਂਦੀ ਹੁੰਦੀ ਆ, ਲੰਘਦੇ ਆ ਇੱਥੋਂ, ਪਰ ਰੋਜ਼ ਡੇਲੀ ਨਹੀਂ ਕੋਈ ਹੈ ਨਹੀਂ। ਹਾਂਜੀ।
ਇੱਥੋਂ ਜਿਹੜਾ ਇਹਨਾਂ ਨੇ ਜਿਹੜਾ ਉਹ ਸ਼ਟਰ ਨੂੰ ਤੋੜਿਆ ਆ, ਤੁਸੀਂ ਦੇਖ ਸਕਦੇ ਹੋ ਪੂਰਾ ਜਿਹੜੇ ਲੁਟੇਰਿਆਂ ਵੱਲੋਂ ਪੂਰੀ ਜਿਹੜਾ ਪਲੈਨਿੰਗ ਦੇ ਨਾਲ ਜਿਹੜਾ ਇਹ ਕੰਮ ਹੋ ਰਿਹਾ ਤੇ ਕਿਸ ਤਰ੍ਹਾਂ ਜਲੰਧਰ ਦੇ ਵਿੱਚ ਜਿਹੜੀਆਂ ਵਾਰਦਾਤਾਂ ਨੂੰ ਸਿਲਸਿਲੇ ਜਿਹੜੇ ਉਹ ਜਾਰੀ ਆ, ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਨਿਸ਼ਾਨ ਜਿਹੜੇ ਲੱਗ ਰਹੇ, ਕਟਰ ਦੇ ਨਾਲ ਜਿਹੜਾ ਇਹਨੂੰ ਜਿਹੜਾ ਉਹ ਕੱਟਿਆ ਗਿਆ ਵਾ। ਤੇ ਇਹ ਆਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਦੇਖੋ ਸ਼ਟਰ ਨੂੰ ਕਿਸ ਤਰ੍ਹਾਂ ਜਿਹੜਾ ਉਹ ਕੱਟ ਕੇ ਤੇ ਜਿਹੜਾ ਵਾਰਦਾਤ ਨੂੰ ਜਿਹੜਾ ਉਹ ਇਲਜ਼ਾਮ ਦਿੱਤਾ ਗਿਆ। ਤੇ ਇਹਨਾਂ ਦਾ ਜਿਹੜਾ ਕਹਿਣਾ ਵਾ ਕਿ 80 ਲੱਖ ਰੁਪਏ ਦਾ ਜਿਹੜਾ ਉਹ ਨੁਕਸਾਨ ਜਿਹੜਾ ਇਹਨਾਂ ਦਾ ਹੋ ਚੁੱਕਾ ਵਾ।